ਅਗਲਾ ਹੈ ਕਿੱਤੇ ਨਾਲ ਸੰਬੰਧਿਤ ਬਿਮਾਰੀਆਂ ਦੇ ਇਲਾਜ ਲਈ। ਹੁਣ ਇੱਥੇ ਸਮਝਣ ਦੀ ਇੱਕ ਲੋੜ ਹੈ ਦੋਸਤੋ, ਕਿੱਤਾ ਤੁਸੀਂ ਕਿਸੇ ਵੀ ਤਰ੍ਹਾਂ ਦਾ ਕਰਦੇ ਹੋ, ਕਿਸੇ ਵੀ ਤਰ੍ਹਾਂ ਦਾ ਕਿੱਤਾ ਕਰਦੇ ਹੋ, ਔਰ ਜੇਕਰ ਉਸ ਕਿੱਤੇ ਦੇ ਨਾਲ ਸੰਬੰਧਿਤ ਬਿਮਾਰੀ ਕੋਈ ਲੱਗ ਜਾਂਦੀ ਹੈ ਤਾਂ ਉਸ ਦੇ ਇਲਾਜ ਵਾਸਤੇ ਵੀ ਸਰਕਾਰ ਜਿਹੜਾ ਹੈ ਉਹ ਬਹੁਤ ਜ਼ਿਆਦਾ ਮਦਦ ਕਰਦੀ ਹੈ। ਹੁਣ ਸਮਝਣ ਦੀ ਲੋੜ ਹੈ, ਕਿੱਤੇ ਨਾਲ ਸੰਬੰਧਿਤ ਭਾਵੇਂ ਉਹ ਕੋਈ ਵੀ ਕੰਮ ਕਰਦਾ ਹੋਵੇ, ਪੇਂਟਰ ਹੋਵੇ ਜਾਂ ਟਾਈਲਾਂ ਲਾਉਂਦਾ ਹੋਵੇ ਜਾਂ ਭੱਠੇ ਤੇ ਮਜ਼ਦੂਰੀ ਕਰਦਾ ਹੋਵੇ, ਉਸ ਕਿੱਤੇ ਦੇ ਨਾਲ ਸੰਬੰਧਿਤ ਜੇਕਰ ਕੋਈ ਵਿਅਕਤੀ ਬਿਮਾਰ ਹੋ ਜਾਂਦਾ ਹੈ ਤਾਂ ਉਸ ਨੂੰ 1 ਲੱਖ ਰੁਪਇਆ ਜਿਹੜਾ ਹੈ ਇਲਾਜ ਲਈ ਦਿੱਤਾ ਜਾਂਦਾ ਹੈ। ਹੁਣ ਇਹ ਸਕੀਮਾਂ ਜਿਹੜੀਆਂ ਨੇ, ਮੈਂ ਅੱਗੇ ਵੀ ਬਹੁਤ ਸਾਰੀਆਂ ਨੇ, ਇਹਨਾਂ ਸਕੀਮਾਂ ਦਾ POSU-NAMA YouTube channel ਹਰ ਰੋਜ਼ ਇੱਕ ਐਪੀਸੋਡ ਦਿਆ ਕਰੇਗੀ, ਤਾਂ ਕਿ POSU-NAMA YouTube channel ਤੁਹਾਨੂੰ ਵੱਧ ਤੋਂ ਵੱਧ ਸਰਕਾਰੀ ਸਕੀਮਾਂ ਤੋਂ ਜਾਣੂ ਕਰਵਾਵੇ ਔਰ POSU-NAMA ਹਮੇਸ਼ਾ ਤੁਹਾਡੇ ਘਰਾਂ ਦੇ ਵਿੱਚ ਦਸਤਕ ਦੇ ਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਸਰਕਾਰੀ ਸਕੀਮਾਂ ਹੈ ਉਹਨਾਂ ਦਾ ਫਾਇਦਾ ਪਹੁੰਚਾਉਣ ਲਈ ਵਚਨਬੱਧ ਹੋਵੇ। ਅਗਲਾ ਪੁਆਇੰਟ ਹੈ ਜੀ ਐਨਕਾਂ। ਦੇਖੋ, ਐਨਕਾਂ ਲਾਉਣੀਆਂ ਜਾਂ ਸੁਣਨ ਵਾਲੀ ਮਸ਼ੀਨ ਨਹੀਂ ਕਿਸੇ ਨੂੰ ਸੁਣਦਾ ਹੈ ਜਾਂ ਮਤਲਬ ਹੋਰ ਕਈ ਤਰ੍ਹਾਂ ਦੀ ਬਿਮਾਰੀ ਲੱਗ ਜਾਂਦੀ ਹੈ, ਤੇ ਉਹਨਾਂ ਦੇ ਵਾਸਤੇ ਵੀ ਸਰਕਾਰਾਂ ਨੇ ਬਹੁਤ ਸਾਰਾ ਜਿਹੜਾ ਹੈ ਮਦਦ ਜਿਹੜੀ ਰੱਖੀ ਹੈ। ਕਿਰਤੀ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਲਈ ਐਨਕਾਂ, ਦੰਦ ਅਤੇ ਸੁਣਨ ਜੰਤਰ ਲਗਵਾਉਣ ਵਾਸਤੇ ਕਰਮਵਾਰ 800 ਰੁਪਈਆ ਐਨਕ ਦਾ, 5000 ਰੁਪਇਆ ਜਿਹੜਾ ਦੰਦ ਲਗਵਾਈਦਾ ਔਰ 6000 ਰੁਪਇਆ ਜਿਹੜਾ ਸੁਣਨ ਵਾਲਾ ਜੰਤਰ ਹੈ। ਤੁਸੀਂ ਦੇਖਦੇ ਹੋ ਕਿ ਬਹੁਤ ਸਾਰੇ ਲੋਕਾਂ ਨੂੰ ਸੁਣਦਾ ਨਹੀਂ ਤੇ ਉਹਨਾਂ ਨੇ ਕੰਨਾਂ ਦੇ ਵਿੱਚ ਮਸ਼ੀਨ ਲਗਾਈ ਹੁੰਦੀ ਹੈ, ਉਸ ਜੰਤਰ ਲਈ 6000 ਰੁਪਏ ਦੀ ਜਿਹੜੀ ਸਹਾਇਤਾ ਹੈ ਉਹ ਦਿੱਤੀ ਜਾਂਦੀ ਹੈ। ਅਗਲਾ ਪੁਆਇੰਟ ਹੈ ਜੀ ਜਨਰਲ ਸਰਜਰੀ। ਹੁਣ ਇਹ ਬਹੁਤ ਅਹਿਮ ਪੁਆਇੰਟ ਹੈ। ਆਪਣੇ ਕਈ ਵਾਰੀ ਅਚਾਨਕ ਕੋਈ ਪ੍ਰੋਬਲਮ ਆ ਜਾਂਦੀ ਹੈ ਤਾਂ ਉਸ ਵੇਲੇ ਸਰਜਰੀ ਕਹਿੰਦੇ ਜੀ ਕਰਵਾਉਣੀ ਹੈ, ਤੇ ਕਿਰਤੀ ਤੇ ਉਸਦੇ ਪਰਿਵਾਰਕ ਮੈਂਬਰਾਂ ਲਈ ਜਨਰਲ ਸਰਜਰੀ ਵਾਸਤੇ 50,000 ਰੁਪਏ ਦੀ ਵਿੱਤੀ ਮਦਦ ਜਿਹੜੀ ਹੈ ਉਹ ਸਰਕਾਰ ਦੇ ਵੱਲੋਂ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਹੈ ਯਾਤਰਾ ਭੱਤਾ LTC। ਇਹ ਵੀ ਬੜੇ ਗੌਰ ਦੇ ਨਾਲ ਪੁਆਇੰਟ ਸੁਣਨ ਵਾਲਾ ਹੈ। ਉਸਾਰੀ ਕਿਰਤੀਆਂ ਨੂੰ ਧਾਰਮਿਕ ਇਤਿਹਾਸਿਕ ਸਥਾਨਾਂ ਅਤੇ ਹੋਮ ਟਾਊਨ ਜਾਣ ਵਾਸਤੇ 3 ਸਾਲਾਂ ਵਿੱਚ ਇੱਕ ਵਾਰ ਯਾਤਰਾ ਭੱਤਾ ਜਿਹੜਾ 10,000 ਰੁਪਏ ਦੇ ਰੂਪ ਦੇ ਵਿੱਚ ਦਿੱਤਾ ਜਾਂਦਾ ਹੈ। ਹੁਣ ਇਹ ਗੱਲ ਮੈਂ ਥੋੜ੍ਹੀ ਜਿਹੀ ਸਮਝਾ ਦੇਵਾਂ। 3 ਸਾਲਾਂ ਦੇ ਵਿੱਚ ਇੱਕ ਵਾਰ ਜੇ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਜਾਂ ਧਾਰਮਿਕ ਜਾਂ ਇਤਿਹਾਸਿਕ ਸਥਾਨ ਤੇ ਜਾਣਾ ਚਾਹੁੰਦੇ ਹੋ ਤੇ ਹੋਮ ਟਾਊਨ ਜਾਣ ਵਾਸਤੇ ਵੀ ਸਰਕਾਰ ਜਿਹੜੀ ਉਹ 10,000 ਰੁਪਏ ਦਾ ਭੱਤਾ ਦਿੰਦੀ ਹੈ। ਅਗਲਾ ਹੈ ਜੀ ਪੈਨਸ਼ਨ ਸਕੀਮ। 60 ਸਾਲ ਦੀ ਉਮਰ ਪੂਰੀ ਹੋਣ ਉਪਰੰਤ 3000 ਪ੍ਰਤੀ ਮਹੀਨਾ ਉਸਾਰੀ ਕਿਰਤੀਆਂ ਲਈ ਮੌਤ ਤੇ ਉਸ ਦੀ ਵਿਧਵਾ ਨੂੰ 1500 ਰੁਪਇਆ ਪ੍ਰਤੀ ਮਹੀਨਾ ਪੈਨਸ਼ਨ ਦਿੱਤੀ ਜਾਂਦੀ ਹੈ। ਦੇਖੋ, 60 ਸਾਲ ਦੀ ਉਮਰ ਪੂਰੀ ਕਰਨ ਤੋਂ ਬਾਅਦ ਉਹ ਜਿਹੜਾ ਜਿਨ੍ਹਾਂ ਦੇ ਕੋਲ ਲੇਬਰ ਕਾਰਡ ਹੈ, ਉਹਨਾਂ ਨੂੰ ਫਿਰ ਸਰਕਾਰੀ ਮਦਦ ਦਿੱਤੀ ਜਾਂਦੀ ਹੈ, ਉਹ 3000 ਰੁਪਏ ਪ੍ਰਤੀ ਮਹੀਨਾ। ਜੇਕਰ ਉਹ ਸਾਰੀ ਕਿਰਤੀ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਦੀ ਜਿਹੜੀ ਵਿਧਵਾ ਪਤਨੀ ਹੈ, ਉਸ ਨੂੰ 1500 ਰੁਪਈਆ ਪ੍ਰਤੀ ਮਹੀਨਾ ਜਿਹੜੀ ਪੈਨਸ਼ਨ ਹੈ, ਉਹ ਦਿੱਤੀ ਜਾਂਦੀ ਹੈ।